ਡਾਕਟਰਾਂ ਦੀਆਂ ਤਰੱਕੀਆਂ ਬਹਾਲ ਕਰੋ।
ਡਾਕਟਰ ਦੀਆਂ ਤਰੱਕੀਆਂ ਬਹਾਲ ਕਰੋ। ਡਾਕਟਰ ਦੀ ਰੈਗੂਲਰ ਭਰਤੀ ਕਰੋ।
ਹੈਲਥ ਸਟਾਫ ਦੇ ਬੋਝ ਘਟਾਓ।
ਇੱਥੇ ਮੈਂ ਬੇਹੋਸ਼ੀ ਦਾ ਡਾਕਟਰ ਹੈਗਾ ਸਿਵਲ ਹਸਪੀਟਲ ajnala ਦੇ ਵਿੱਚ। ਸਾਡੀ ਜਿਹੜੀ ਅੱਜ ਇਹ ਹੜਤਾਲ ਚੱਲਦੀ ਪਈ ਹੈ, ਉਹ 'ਚ ਸਾਡਾ ਇੱਕ ਮੇਨ ਮੁੱਦਾ ਹੋਰ ਵੀ ਇਹ ਹੈ ਕਿ ਸਾਨੂੰ ਜਿਹੜੀ ਸਾਡੀ ਤਰੱਕੀ ਹੈ ਉਹ ਨਹੀਂ ਬਹਾਲ ਕੀਤੀ ਜਾ ਰਹੀ। ਸਾਨੂੰ ਜਿਹੜਾ 4/9/14 ਵਾਲਾ ਸਾਡਾ ਤਰੱਕੀ ਦਾ ਜਿਹੜਾ ਦੇਣਾ ਚਾਹੀਦਾ ਕੈਡਰ, ਉਹ ਸਾਡਾ ਬੰਦ ਕਰ ਦਿੱਤਾ ਗਿਆ 2021 ਤੋਂ। ਤੇ ਸਾਡੀ ਮੇਨ ਮੰਗ ਇਹ ਹੋਰ ਹੈ ਕਿ ਸਾਡਾ ਜਿਹੜਾ 2016 ਤੋਂ ਬਾਅਦ ਜਿਹੜਾ 6th pay commission ਲੱਗਿਆ ਸੀ, ਉਹਦਾ ਸਾਡਾ ਏਰੀਅਰ ਹਜੇ ਤੱਕ ਬਕਾਇਆ ਹੈਗਾ। ਸਾਨੂੰ ਕੋਈ ਵੀ ਉਸ ਤੋਂ ਬਾਅਦ ਕੋਈ ਵੀ ਉਹਦੇ ਵਾਸਤੇ ਸਾਨੂੰ ਕੋਈ ਕੁਝ ਵੀ ਨਹੀਂ ਇੰਟੀਮੇਸ਼ਨ ਨਹੀਂ ਕੀਤਾ ਗਿਆ।
ਅਗਲੀ ਫਿਰ ਕਦ ਤੱਕ ਇਹ ਰਹੇਗਾ ਪ੍ਰੋਟੈਸਟ, ਜਿਸ ਤਰੀਕੇ 11 ਵਜੇ ਤੱਕ ਤੁਸੀਂ ਕਹਿ ਰਹੇ ਹੋ?
ਇਹ ਅਸੀਂ 2 ਦਿਨ ਹੋਰ 3 ਘੰਟੇ ਦੀ ਸਟ੍ਰਾਈਕ ਰਹੇਗੀ। 11 ਤਰੀਕ ਨੂੰ ਸਾਡੀ ਫਾਈਨੈਂਸ ਮਿਨਿਸਟਰ ਨਾਲ ਉਹ ਮੀਟਿੰਗ ਹੈਗੀ। ਜੇ ਉਸ 'ਚ ਕੋਈ ਵੀ ਡਿਸੀਜਨ ਨਹੀਂ ਨਿਕਲਦਾ, ਫਿਰ ਅਣਮਿੱਥੇ ਸਮੇਂ ਲਈ ਇਹ ਸਟ੍ਰਾਈਕ ਜਾਰੀ ਰਹੇਗੀ।
ਮੇਰਾ ਨਾਮ ਡਾਕਟਰ ਹਰਮਨਜੀਤ ਰੰਧਾਵਾ ਹੈ। ਮੈਂ ਇੱਥੇ ਬੱਚਿਆਂ ਦੇ ਸਪੈਸ਼ਲਿਸਟ ਵਜੋਂ ਮੇਰੀ ਪੋਸਟਿੰਗ ਹੈਗੀ ਹੈ। ਸਾਡੀ ਅੱਜ ਜਿਹੜੀ ਸੂਬੇ ਭਰ ਦੇ ਵਿੱਚ ਹੜਤਾਲ ਹੈ, ਪੀਸੀਐਮਐਸ ਐਸੋਸੀਏਸ਼ਨ ਵੱਲੋਂ ਹੈਗੀ ਹੈ, ਸਮੂਹ ਡਾਕਟਰਸ ਦੀ ਹੜਤਾਲ ਹੈਗੀ ਹੈ। 8 ਤੋਂ 11 ਵਜੇ ਤੱਕ ਸਾਡੀਆਂ ਜਿਹੜੀਆਂ ਓਪੀਡੀਜ਼ ਨੇ ਉਹ ਬੰਦ ਕੀਤੀਆਂ ਗਈਆਂ ਨੇ। 11 ਤਰੀਕ ਤੱਕ ਸਾਡੀ ਐਸੇ ਤਰ੍ਹਾਂ ਹੀ ਚੱਲੇਗੀ। ਉਸ ਤੋਂ ਬਾਅਦ ਵੀ ਜੇ ਸਾਡੀਆਂ ਮੰਗਾਂ ਜਿਹੜੀਆਂ ਅਸੀਂ ਕੀਤੀਆਂ ਨੇ ਉਹ ਨਹੀਂ ਪੂਰੀਆਂ ਹੋਈਆਂ ਤੇ ਫਿਰ ਅਸੀਂ ਅਣਮਿੱਥੇ ਸਮੇਂ ਲਈ ਟੋਟਲ ਓਪੀਡੀ ਸ਼ਟਡਾਊਨ ਕਰ ਦੇਵਾਂਗੇ 8 ਤੋਂ 2 ਵਜੇ ਤੱਕ।
ਕਿਹੜੀਆਂ ਮੰਗਾਂ ਨੇ ਮੈਮ ਜਿਨ੍ਹਾਂ ਕਰਕੇ ਇਹ ਸਾਰਾ ਪ੍ਰੋਟੈਸਟ ਕਰਨਾ?
ਦੇਖੋ, ਸਾਡੀ ਮੇਨ ਦੇਖੋ, ਸਾਡੀ ਕੋਈ ਡਾਕਟਰਾਂ ਦੀ ਕੋਈ ਲੋਕਾਂ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਅਸੀਂ ਲੋਕਾਂ ਦੇ ਨਾਲ ਹੈਗੇ। ਅਸੀਂ ਲੋਕਾਂ ਨੂੰ ਬੈਟਰ ਸਿਹਤ ਸਹੂਲਤਾਂ ਦੇਣਾ ਚਾਹੁੰਦੇ ਹਾਂ, ਪਰ ਸਾਨੂੰ ਸਰਕਾਰ ਉਹਦੇ ਵਿੱਚ ਸਾਡੀ ਕੋਈ ਮਦਦ ਨਹੀਂ ਕਰ ਰਹੀ। 1999 ਦੇ ਵਿੱਚ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ ਜਿੰਨੀਆਂ ਪੋਸਟਾਂ ਸੀ ਤੇ 2024 ਚ ਵੀ ਓਨੀਆਂ ਹੀ ਪੋਸਟਾਂ ਡਾਕਟਰਾਂ ਦੀਆਂ ਹੈਗੀਆਂ ਨੇ। ਇੰਨੀ ਜ਼ਿਆਦਾ ਪਾਪੂਲੇਸ਼ਨ ਵੱਧ ਗਈ ਹੈ, 2800 ਪੋਸਟ ਡਾਕਟਰ ਦੀ ਜਿਹੜੀ ਹੈ ਉਹ ਖਾਲੀ ਪਈ ਹੈ। ਹੁਣ ਤੁਸੀਂ ਇਹ ਦੇਖੋ ਕਿ ਜੇ 2800 ਪੋਸਟ ਡਾਕਟਰ ਦੀ ਖਾਲੀ ਪਈ ਹੋਏਗੀ ਤੇ ਆਪਾਂ ਮਰੀਜ਼ਾਂ ਨੂੰ ਕਿਵੇਂ ਵਿਚਾਰਿਆਂ ਨੂੰ ਸਾਰਿਆਂ ਨੂੰ ਆਪਾਂ ਸਿਹਤ ਸਹੂਲਤਾਂ ਪ੍ਰੋਵਾਈਡ ਕਰ ਸਕਦੇ ਹੈਗੇ। ਤੇ ਮੇਨ ਸਾਡਾ ਇਹ ਮੰਗ ਹੈਗੀ ਹੈ ਕਿ ਜਿਹੜੀ ਸਾਡੀਆਂ ਪੋਸਟਾਂ 2800 ਪੋਸਟ ਡਾਕਟਰਾਂ ਦੀ ਖਾਲੀ ਪਈ ਹੈ ਉਹਨੂੰ ਭਰਿਆ ਜਾਵੇ ਤਾਂ ਕਿ ਦੂਜੇ ਡਾਕਟਰਾਂ ਦੇ ਉੱਤੇ ਵਾਧੂ ਬੋਝ ਨਾ ਪਾਇਆ ਜਾਵੇ ਤੇ ਉਹ ਇੱਕ ਸੁਰੱਖਿਅਤ ਮਾਹੌਲ ਦੇ ਵਿੱਚ ਕੰਮ ਕਰ ਸਕਣ। ਤੁਸੀਂ ਦੇਖ ਲਓ, ਡਾਕਟਰ ਚਾਰ ਚਾਰ ਡਾਕਟਰ ਸਾਡੇ ਜਿਹੜੇ ਨੇ ਉਹ ਵੀਆਈਪੀ ਡਿਊਟੀ ਤੇ ਹੁੰਦੇ ਨੇ ਹਰ ਹਫਤੇ, ਤੇ ਚਾਰ ਡਾਕਟਰ ਜਦੋਂ ਵੀਆਈਪੀ ਡਿਊਟੀ ਤੇ ਜਾਣਗੇ, ਮਗਰ ਕੋਈ ਡਾਕਟਰ ਹੁੰਦਾ ਨਹੀਂ, ਮਰੀਜ਼ ਵਿਚਾਰੇ ਖੱਜਲ ਖਰਾਬ ਹੁੰਦੇ ਨੇ। ਅੱਗੋਂ ਪਿੰਡਾਂ ਚੋਂ ਵਿਚਾਰੇ ਪਤਾ ਨਹੀਂ ਕਿਸ ਤਰ੍ਹਾਂ ਆਉਂਦੇ ਨੇ, ਕਿਰਾਇਆ ਫੜ ਫੁੜ ਕੇ ਇੱਥੋਂ ਤੱਕ ਪਹੁੰਚਦੇ ਨੇ। ਅੱਗੋਂ ਜਦੋਂ ਡਾਕਟਰ ਦਾ ਦਰਵਾਜ਼ਾ ਬੰਦ ਦਿਖਦਾ ਤੇ ਉਹ ਕਿੰਨੇ ਨਿਰਾਸ਼ ਹੋ ਕੇ ਜਾਂਦੇ ਨੇ। ਤੇ ਸਰਕਾਰ ਨੂੰ ਚਾਹੀਦਾ ਜੇ ਉਹ ਚਾਰ ਡਾਕਟਰ ਵੀਆਈਪੀ ਤੇ ਜਾਂਦੇ ਨੇ ਤੇ ਤੁਸੀਂ ਹੋਰ ਭਰਤੀ ਕਰੋ ਤਾਂ ਕਿ ਉਹਨਾਂ ਦੀ ਜਗ੍ਹਾ ਤੇ ਚਾਰ ਡਾਕਟਰ ਬੈਠਣ ਅਤੇ ਮਰੀਜ਼ਾਂ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ।
ਮੇਨ ਸਾਡੀ ਹੜਤਾਲ ਜਿਹੜੀ ਹੈ, ਅਸੀਂ ਲੋਕਾਂ ਨੂੰ ਸਿਹਤ ਸਹੂਲਤਾਂ ਚੰਗੀਆਂ ਦੇਣ ਦੇ ਲਈ ਹੜਤਾਲ ਕੀਤੀ ਹੈ ਕਿ ਵੱਧ ਤੋਂ ਵੱਧ ਡਾਕਟਰ ਭਰਤੀ ਕਰੋ, ਮਰੀਜ਼ਾਂ ਨੂੰ ਇੱਥੋਂ ਨਿਰਾਸ਼ ਹੋ ਕੇ ਨਾ ਜਾਣਾ ਪਵੇ ਸਾਡੇ ਤੋਂ।
ਜਸਕਿਸ਼ੋਰ ਸਿੰਘ ਆ। ਮੈਂ ਇੱਥੇ ajnala ਹਸਪੀਟਲ ਵਿਖੇ ਸੋਨੋਲੋਜਿਸਟ ਦੀ ਜੌਬ ਨਿਭਾ ਰਿਹਾ। ਮੈਂ ਅਲਟਰਾਸਾਊਂਡ ਦਾ ਡਾਕਟਰ ਹੈਗਾ। ਅਸੀਂ ਇੱਥੇ ਮੇਨ ਮੰਗਾਂ, ਜੋ ਪੂਰੇ ਸੂਬੇ ਵਿੱਚ ਹੜਤਾਲ ਹੋ ਰਹੀ ਹੈ, ਮੇਨ ਮੰਗਾਂ ਸਾਡੀਆਂ ਨੇ ਇੱਕ ਤੇ ਸਿਕਿਉਰਿਟੀ ਨੂੰ ਲੈ ਕੇ। ਰਾਤ ਨੂੰ ਵੀ ਇੱਥੇ ਡਾਕਟਰ ਡਿਊਟੀ ਕਰਦੇ ਨੇ, ਫੀਮੇਲ ਸਟਾਫ ਵੀ ਹੁੰਦਾ ਜਾਂ ਫੀਮੇਲ ਡਾਕਟਰਸ ਵੀ ਡਿਊਟੀ ਕਰਦੇ ਨੇ, ਬਟ ਉਹਨਾਂ ਨੂੰ ਕੋਈ ਸਿਕਿਉਰਿਟੀ ਪ੍ਰੋਵਾਈਡ ਨਹੀਂ ਕੀਤੀ ਜਾਂਦੀ। ਬਹੁਤ ਸਾਰੇ ਪੇਸ਼ੈਂਟ ਸ਼ਰਾਬ ਪੀ ਕੇ ਵੀ ਆਉਂਦੇ ਨੇ, ਜੋ ਮੈਡੀਕਲ ਲੀਗਲ ਕੇਸ ਖਾਸ ਤੌਰ ਤੇ ਕਰਾਉਣ ਆਉਂਦੇ ਨੇ। ਕਾਫੀ ਪੇਸ਼ੈਂਟਾਂ ਨੇ ਦਾਰੂ ਵੀ ਪੀਤੀ ਹੁੰਦੀ ਹੈ, ਜਿਸ ਕਰਕੇ ਡਾਕਟਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਰਾਤ ਨੂੰ ਤੇ ਦਿਨ ਵੇਲੇ ਵੀ ਸਿਕਿਉਰਿਟੀ ਪ੍ਰੋਪਰ ਪ੍ਰੋਵਾਈਡ ਕਰਵਾਈ ਜਾਵੇ, ਤਾਂ ਜੋ ਅਸੀਂ ਸੁਰੱਖਿਅਤ ਮਾਹੌਲ ਵਿੱਚ ਡਿਊਟੀ ਕਰ ਸਕੀਏ।
ਇਹ ਸੰਘਰਸ਼ ਕਦ ਤੱਕ ਜਾਰੀ ਰਹੂਗਾ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਇਹ ਸੰਘਰਸ਼ ਸਾਡਾ ਅਣਮਿੱਥੇ ਸਮੇਂ ਲਈ ਜਾਰੀ ਰਹੇਗਾ, ਜਦ ਤੱਕ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਅਸੀਂ ਹੌਲੀ ਹੌਲੀ 11 ਤਰੀਕ ਦੀ ਮੀਟਿੰਗ ਤੋਂ ਬਾਅਦ ਹੋਰ ਪ੍ਰਦਰਸ਼ਨ ਆਪਣਾ ਤੇਜ਼ ਕਰਾਂਗੇ, ਬਟ ਇਹ ਸਾਰੀ ਚੀਜ਼ਾਂ ਸਰਕਾਰ ਦੀ ਮੰਗਾਂ ਮੰਨਣ ਤੋਂ ਬਾਅਦ ਹੀ ਹੋਣਗੀਆਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.